ਸੋਪੂ ਦੇ ਸਟੇਟ ਪ੍ਰੈਜ਼ੀਡੈਂਟ ਬਾਈ ਜਸ਼ਨਦੀਪ ਜਵੰਦਾ ਨੇ। ਜਵੰਦੇ ਬਾਈ, ਸਭ ਤੋਂ ਪਹਿਲਾਂ ਤਾਂ ਇਹੀ ਪੁੱਛਣਾ, ਹੁਣ ਜਿਵੇਂ ਚੰਡੀਗੜ੍ਹ ਦੇ ਵੱਖ-ਵੱਖ ਕਾਲਜਾਂ 'ਚ ਤੁਸੀਂ ਸੋਪੂ ਸ਼ੁਰੂ ਕੀਤੀ ਆ ਤੇ ਯੂਨੀਵਰਸਿਟੀ 'ਚ ਵੀ ਕੰਮ ਕਰ ਰਹੇ ਹੋ, ਤਾਂ ਇਹ ਕਿਹੜਾ ਉਭਾਰ ਸੋਪੂ 'ਚ ਦੇਖਣ ਨੂੰ ਮਿਲ ਰਿਹਾ? ਇਹ ਕੀ ਤੁਹਾਡੀ ਇਹਦੇ ਪਿੱਛੇ ਮਿਹਨਤ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਤਾ ਕੀ ਹੈ ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਮਾਨ ਸਾਹਿਬ ਤੁਹਾਡਾ, ਤੁਸੀਂ ਮੈਨੂੰ ਇੰਨੀ ਇੱਜ਼ਤ ਬਖਸ਼ੀ ਵੀ ਤੁਸੀਂ ਮੇਰੇ ਬੋਲ ਲੈਣ ਆਏ।
ਧੰਨਵਾਦ ਵੀਰੇ।
ਚਲੋ ਰਹੀ ਗੱਲ ਸੋਪੂ ਦੀ, ਸੋਪੂ ਇੱਕ brand ਹੈ। ਵੀ ਕਹਿਣ ਦਾ ਮਤਲਬ ਸੋਪੂ ਨੂੰ ਮੇਰੀ ਲੋੜ ਨਹੀਂ ਸੀ।
ਠੀਕ ਹੈ ਜੀ।
ਤੇ ਮੈਨੂੰ ਸੋਪੂ ਦੀ ਲੋੜ ਸੀ।
ਠੀਕ ਹੈ।
ਸੋਪੂ ਇੱਕ ਆਪਦੇ ਆਪ 'ਚ brand ਹੈ। ਤੇ ਦੂਜੀ ਗੱਲ, ਸੋਪੂ ਜਿਵੇਂ ਤੁਸੀਂ ਕਹਿੰਦੇ ਹੋ ਵੀ ਸਾਰੇ ਕਾਲਜਾਂ 'ਚ, ਕਾਲਜ ਇਹ ਚੰਡੀਗੜ੍ਹ ਛੱਡੋ, ਮੈਂ ਤਾਂ ਪੰਜਾਬ 'ਚ ਪਟਿਆਲੇ ਜ਼ਿਲ੍ਹੇ 'ਚ, ਸੰਗਰੂਰ ਜ਼ਿਲ੍ਹੇ 'ਚ ਬੜੇ ਕਾਲਜਾਂ ਦੇ ਪ੍ਰਧਾਨ ਲਾਏ ਨੇ ਇਸ ਵਾਰ ਸੋਪੂ ਦੇ।
ਹਾਂਜੀ। ਠੀਕ ਹੈ ਜੀ।
ਤੇ ਰਹੀ ਗੱਲ ਹਾਂ, ਬਹੁਤ ਵਧੀਆ ਹੁੰਗਾਰਾ।
ਵਧੀਆ ਹੰਗਾਰਾ ਮਿਲ ਰਿਹਾ? ਠੀਕ ਹੈ ਜੀ।
ਰਹੀ ਗੱਲ ਚੰਡੀਗੜ੍ਹ ਦੀ, ਇਸ ਵਾਰ ਅਸੀਂ ਤੁਸੀਂ ਮੰਨ ਕੇ ਚੱਲੋ ਆਲਮੋਸਟ ਸਾਰੀ ਕਾਲਜਾਂ 'ਚ ਇਲੈਕਸ਼ਨ ਲੜਾ ਰਹੇ ਹਾਂ ਸੋਪੂ ਦੇ ਪੈਨਲ ਤੋਂ।
ਠੀਕ ਹੈ ਜੀ।
ਤੇ ਫਿਲਹਾਲ ਅਸੀਂ ਛੋਟੀ ਸੀਟ ਲੜਾ ਰਹੇ ਹਾਂ। ਤਾਂ ਤੁਸੀਂ ਮੰਨ ਕੇ ਚੱਲੋ ਜਿਵੇਂ SD college joint secretary ਤੇ ਆਪਣਾ DAV college joint secretary ਤੇ ਯੂਨੀਵਰਸਿਟੀ ਜਨਰਲ ਸੈਕਟਰੀ ਤੇ ਵੀ 46 ਕਾਲਜ ਪ੍ਰਧਾਨ ਲੜਾ ਰਹੇ ਹਾਂ।
ਹਾਂਜੀ। ਜਨਰਲ ਸੈਕਟਰੀ ਤੇ, ਹਾਂਜੀ। ਠੀਕ ਹੈ ਜੀ।
ਵੀ ਆਲਮੋਸਟ ਸਾਰੇ ਕਾਲਜਾਂ 'ਚ ਲੜਾ ਰਹੇ ਹਾਂ ਆਪਣਾ ਪੈਨਲ। ਵੀ ਹੌਲੀ ਹੌਲੀ ਅਸਲ ਵਿੱਚ ਨਾ ਸਟੂਡੈਂਟ ਨੂੰ ਵੀ ਪਤਾ ਲੱਗ ਗਿਆ। ਪਹਿਲਾਂ ਨਾ ਇੱਕਦਮ ਪਹਿਲਾਂ ਸਟੂਡੈਂਟ ਪਾਰਟੀਆਂ ਸੀ ਸਭ ਤੋਂ ਪਹਿਲਾਂ ਸਟਾਰਟਿੰਗ 'ਚ, ਤੇ ਉਦੋਂ ਬਾਅਦ ਕੀ ਹੋਇਆ, ਇੱਥੇ ਜਿਉਂ-ਜਿਉਂ ਪੋਲੀਟੀਕਲ ਪਾਰਟੀਆਂ ਆਈ ਗਈਆਂ, ਉਹਨਾਂ ਨੇ ਪੈਸਾ ਪੂਸਾ ਲਿਆ ਕੇ ਇੱਥੇ ਸੁੱਟਿਆ, ਲਾ ਲਓ ਸਟੂਡੈਂਟਸ ਵੰਡਿਆ।
ਹਾਂਜੀ, ਸਟਾਰਟਿੰਗ 'ਚ ਇਹ ਸੀਗੀ। ਹਾਂਜੀ ਵੀਰੇ। ਹਾਂਜੀ।
ਉਹ ਤੋਂ ਪ੍ਰਭਾਵਿਤ ਹੋ ਕੇ ਸਟੂਡੈਂਟ ਪਾਰਟੀਆਂ ਛੱਡ ਕੇ ਸਟੂਡੈਂਟ ਪੋਲੀਟੀਕਲ ਪਾਰਟੀਆਂ 'ਚ ਜਾਣ ਲੱਗ ਗਏ। ਬੜਾ ਇਹ ਹੈਗੀ ਆ, ਤੁਸੀਂ ਮੰਨ ਕੇ ਚਲੋ ਮੈਨੂੰ ਲੱਗਦਾ 15-16 ਦੀ ਗੱਲ ਹੋਣੀ।
ਉਦੋਂ ਫਿਰ ਇੱਕਦਮ ਬਈ ਗਿਰਾਵਟ ਵੀ ਸਟੂਡੈਂਟ ਪਾਰਟੀਆਂ 'ਚ ਆਈ ਹੈ, ਜਦੋਂ ਰੁੱਖ ਉਧਰ ਨੂੰ ਹੋ ਗਿਆ ਉਹਨਾਂ ਦਾ।
ਹਾਂ, ਜਦੋਂ ਰੁੱਖ ਉਧਰ ਨੂੰ ਹੋਇਆ, ਤੁਸੀਂ ਐਂ ਲਾ ਲਓ ਸਟੂਡੈਂਟ ਰਾਜਨੀਤੀ ਦਾ ਜਿਹੜਾ ਆਪਾਂ ਕਹਿੰਦੇ ਗ੍ਰਾਫ ਜ਼ੀਰੋ ਹੋ ਗਿਆ, ਇੰਨਾ ਕੁ ਗਿਰ ਗਿਆ ਵੀ ਅੱਜ ਇੱਥੇ ਯੂਨੀਵਰਸਿਟੀ 'ਚ ਇੱਕ ਵੀ ਮੁੱਦੇ ਦੀ ਗੱਲ ਨਹੀਂ ਹੋ ਰਹੀ।
ਹੂੰ। ਹੂੰ।
ਮੁੱਦੇ ਦੀ ਗੱਲ ਤਾਂ ਹੋਊਗੀ, ਸਟੂਡੈਂਟ ਕਿਉਂ ਲੜੂਗਾ? ਸਭ ਤੋਂ ਵੱਡਾ ਕੁਐਸਚਨ ਮੁੱਦਿਆਂ ਤੇ। ਹਰੇਕ ਕਿਸੇ ਕੋਈ ਵੀ ਬੰਦਾ ਹੈ, ਕੋਈ ਵੀ ਜਦੋਂ ਉਹ ਕੋਈ ਚੀਜ਼ ਲਈ ਲੜਦਾ ਹੈ, ਉਹਦੇ 'ਚ ਉਹਦਾ ਕੋਈ ਪਰਸਨਲ ਮੋਟਿਵ ਹੁੰਦਾ ਹੈ।
ਹਾਂ।
ਪਹਿਲਾਂ ਇੱਥੇ ਬਦੋ ਬਦੀ ਲੜਦੇ ਸੀ, ਧਰਨੇ ਲਾਉਂਦੇ ਸੀ, ਪੂਸੂ ਕਹਿੰਦੀ ਸੀ ਮੈਂ ਵੱਧ ਲਾ ਰਹੀ ਹਾਂ, ਸੋਪੂ ਕਹਿੰਦੀ ਸੀ ਮੈਂ ਵੱਧ ਲਾ ਰਹੀ ਹਾਂ, ਉਹ ਬੇਸਿਸ ਤੇ ਉਹ ਸਟੂਡੈਂਟਸ ਤੋਂ ਵੋਟਾਂ ਲੈਂਦੇ ਸੀ। ਤੇ ਪਰ ਹੁਣ ਕੀ ਹਾਲਾਤ ਨੇ ਇੱਥੇ, ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਨੂੰ ਪਤਾ ਵੀ ਅਸੀਂ ਪੈਸਾ ਲਿਆਉਣਾ ਹੈ, ਪੰਜ ਚਾਰ ਡਿਪਾਰਟਮੈਂਟ ਬਾਹਰ ਦੇ ਸਟੂਡੈਂਟ ਨੇ, ਉਹ ਇੱਥੇ ਆਏ ਹੁੰਦੇ ਨੇ, ਪੇਰੈਂਟਸ ਤੋਂ ਦੂਰ ਹੁੰਦੇ ਨੇ, ਤੇ ਉਹਨਾਂ ਨੂੰ ਬਹੁਤ ਜ਼ਿਆਦਾ ਚੀਜ਼ਾਂ, ਜਿਵੇਂ ਉਹ ਹੋਸਟਲ 'ਚ ਰਹਿੰਦੇ ਨੇ, ਇੱਕ ਤਾਂ ਆਪਾਂ ਘਰ ਰਹੀ ਪੇਰੈਂਟਸ ਦਾ ਡਰ ਹੁੰਦਾ।
ਹਾਂਜੀ।
ਹੁਣ ਉਹਨਾਂ ਦੇ ਘਰੇ ਤਾਂ ਜਾਣਾ ਨਹੀਂ, ਉਹਨਾਂ ਦਾ ਇਹੀ ਘਰ ਹੈ, ਉਹਨਾਂ ਨੂੰ ਘਰੇ ਬੈਠਿਆਂ ਨੂੰ ਸਾਰਾ ਕੁਝ ਮਿਲ ਰਿਹਾ।
ਹਾਂ, ਉਹ ਤਾਂ ਆਹੀ ਘਰ ਆ ਉਹਨਾਂ ਦਾ। ਹਾਂਜੀ ਹਾਂਜੀ।
ਜਿਹੜੇ ਬੰਦੇ ਨੂੰ, ਜਿਹੜੇ ਇਨਸਾਨ ਨੂੰ ਘਰੇ ਬੈਠੇ ਸਾਰਾ ਕੁਝ ਮਿਲਦਾ ਹੈ, ਉਹ ਜ਼ੀਰੋ ਹੋ ਜਾਊਗਾ। ਤੇ ਉਹਨਾਂ ਨੂੰ ਘਰੇ ਬੈਠਿਆਂ ਨੂੰ ਇਲੈਕਸ਼ਨ ਟਾਈਮ ਆਉਂਦਾ ਹੈ, ਆਪਦੇ ਹੋਸਟਲ 'ਚ ਬੈਠਿਆਂ ਨੂੰ ਸ਼ਰਾਬਾਂ ਮਿਲ ਰਹੀਆਂ ਨੇ ਤੇ ਤੁਸੀਂ ਮੰਨ ਕੇ ਚੱਲੋ ਪਾਰਟੀਆਂ ਹੋ ਰਹੀਆਂ ਨੇ ਬੜੇ ਬੜੇ ਕਲੱਬਾਂ 'ਚ। ਵੀ ਕਹਿਣ ਦਾ ਮਤਲਬ ਐਮਐਲਏ ਦੀ ਇਲੈਕਸ਼ਨ ਬਣਾਤੀ, ਐਮਐਲਏ ਦੀ ਵੀ ਛੋਟੀ ਹੋਊਗੀ, 50-50 ਲੱਖ ਰੁਪਇਆ ਲੱਗ ਰਿਹਾ ਯੂਨੀਵਰਸਿਟੀ ਦੀ ਇਲੈਕਸ਼ਨ ਤੇ ਵੀ ਲੱਗ ਰਿਹਾ ਹੈ।
ਹਾਂ ਬਾਈ, ਲੱਗਦਾ ਹੈ ਨਾ, ਕੋਈ ਮੰਨੇ ਜਾਂ ਨਾ ਮੰਨੇ ਪਰ ਲੱਗਦਾ।
ਤੇ ਦੂਜੀ ਗੱਲ, 50 ਲੱਖ ਰੁਪਇਆ ਮੈਂ ਇੱਕ ਪਾਰਟੀ ਦਾ ਕਹਿ ਰਿਹਾ ਜਿਹੜੇ ਵਧੀਆ ਲੈਵਲ ਤੇ ਇਲੈਕਸ਼ਨ ਲੜਦੇ ਨੇ। ਵੀ ਕਹਿਣ ਦਾ ਮਤਲਬ ਜੇ ਸਾਰੀਆਂ ਪਾਰਟੀਆਂ ਦਾ ਆਪਾਂ ਖਰਚਾ ਲਾਈਏ, ਇੱਕ ਸਾਲ ਦਾ ਘੱਟੋ ਘੱਟ 2 ਕਰੋੜ ਪਲੱਸ ਦਾ ਵੀ ਖਰਚਾ ਹੈ ਸਾਰੀਆਂ ਪਾਰਟੀਆਂ ਦਾ। ਵੀ ਜਾ ਕਿੱਧਰ ਨੂੰ ਰਿਹਾ ਸਿਸਟਮ?
ਇੱਕ ਸਵਾਲ ਆ ਬਈ ਇੱਥੇ ਇੱਕ, ਤੁਸੀਂ ਕਹਿੰਦੇ ਵੀ ਖਰਚਾ ਇੰਨਾ 50-50 ਲੱਖ ਰੁਪਈਆ ਇੱਕ ਪਾਰਟੀ ਲਾ ਰਹੀ ਆ, ਫਿਰ ਜਦੋਂ ਕਿਤੇ ਮੰਨ ਲਓ ਸਟੂਡੈਂਟਾਂ ਦੇ ਹੱਕਾਂ ਦੀ ਗੱਲ ਆ, ਮੈਂ ਪਹਿਲਾਂ ਵੀ ਜਿੰਨੇ ਬੰਦੇ ਨੇ ਇੰਟਰਵਿਊ ਕੀਤੀ ਆ ਮੈਂ ਇਹ ਗੱਲ ਪੁੱਛੀ ਆ, ਮੰਨ ਲਓ ਕਿਤੇ ਪ੍ਰੋਟੈਸਟ ਹੋਊਗਾ ਨਾ, ਤੁਹਾਨੂੰ ਉੱਥੇ ਇਕੱਲੇ ਲੀਡਰ ਦੇਖਣਗੇ, ਉਹ ਪਾਰਟੀ ਦੇ ਲੀਡਰ, ਉਹਦੇ ਮੇਨ ਫੇਸ।
ਹਾਂ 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 ਹਾਂ।
ਵੀ ਬਜਟ ਇੰਨਾ ਜ਼ਿਆਦਾ ਵੱਧ ਗਿਆ ਤੇ ਆਮ ਸਟੂਡੈਂਟ ਦੀ ਜਿਹੜੀ ਇਨਵੋਲਵਮੈਂਟ ਆ ਰਾਜਨੀਤੀ 'ਚ ਜਾਂ ਉਹਦੇ ਮੁੱਦਿਆਂ 'ਚ, ਫਿਰ ਉਹ ਇੰਨੀ ਘੱਟ ਕਿਉਂ ਗਈ ਆ?
ਬਾਈ ਜੀ, ਉਹਨਾਂ ਦਾ ਇੰਟਰਸਟ ਘਟਣਾ ਹੀ ਹੈ। ਹੁਣ ਉਹ ਕਹਿੰਦੇ ਵੀ ਸਾਨੂੰ ਸਾਡੀ ਪੁੱਛ ਪੈਸੇ ਨਾਲ ਹੋਊਗੀ।
ਹਾਂ, ਇੱਥੇ ਪੰਗਾ ਆ ਗਿਆ।
ਸਾਡੇ ਚ ਜੋ ਸਾਡੇ ਕ੍ਰੈਡੀਬਿਲਿਟੀ ਜੇ ਆਪਾਂ ਕਹਿਣ, ਜੋ ਸਾਡੇ ਚ ਵੀ ਹੁਨਰ ਹੈ, ਉਹਦੀ ਪੁੱਛ ਨਹੀਂ ਹੈਗੀ। ਵੀ ਕਹਿਣ ਦਾ ਮਤਲਬ ਪੈਸੇ ਦੀ ਪੁੱਛ ਜ਼ਿਆਦੇ ਹੈ। ਵੀ ਸਾਰੇ ਆਮ ਸਟੂਡੈਂਟ ਅੱਗੇ ਆਉਣੋਂ ਹੀ ਹਟ ਗਿਆ। ਅਗਲਾ ਕਹਿੰਦਾ ਜੇ ਚਾਰ ਪੈਸੇ ਲਾਵਾਂਗੇ ਤਾਂ ਤਮਾਸ਼ਾ ਦੇਖਾਂਗੇ, ਨਹੀਂ ਨਾ ਸੀ। ਮੈਂ ਤਾਂ ਹੀ ਸੋਪੂ ਦਾ ਝੰਡਾ ਚੱਕਿਆ ਸੀ ਵੀ ਇਹ ਪਲੇਟਫਾਰਮ ਤੇ ਆ ਕੇ ਆਮ ਘਰ ਦਾ ਮੁੰਡਾ ਜਿਹਦੇ ਚ ਕੀੜਾ ਹੈ, ਆਪਾਂ ਕਹਿੰਦੇ ਕੀੜਾ, ਕੀੜਾ ਪਤਾ ਕਾਹਦੇ ਲਈ?
ਹਾਂਜੀ,
ਵੀ ਰਾਜਨੀਤੀ 'ਚ ਕੀੜਾ ਚਾਹੀਦਾ। ਜਿਹੜੇ ਬੰਦੇ ਨੇ ਰਾਜਨੀਤੀ ਕਰਨੀ, ਉਹ ਪਰਚਿਆਂ ਤੋਂ ਨਹੀਂ ਕਦੇ ਡਰੂਗਾ।
ਪਰਚੇ ਛੱਡੋ ਬਈ, ਇੱਕ ਦੌਰ ਸੀ ਉਦੋਂ ਪ੍ਰਿਥੀਪਾਲ ਸਿੰਘ ਰੰਧਾਵੇ ਵਰਗਿਆਂ ਤੇ ਗੋਲੀਆਂ ਤੱਕ ਚੱਲ ਗਈਆਂ ਸਟੂਡੈਂਟ ਲੀਡਰਾਂ ਦੇ, ਉਹ ਬੰਦੇ ਤਾਂ ਵੀ ਪਿੱਛੇ ਨਹੀਂ ਸੀ ਹਟੇ, ਤੇ ਹੁਣ ਇਕੱਠੇ ਹੀ ਨਹੀਂ ਹੁੰਦੇ।
ਹਾਂ ਹਾਂ ਹਾਂ। ਹੁਣ ਇਕੱਠੇ, ਮੇਰੀ ਗੱਲ ਸੁਣੋ, ਪਹਿਲਾਂ ਆ ਹੁਣ ਦੇਖ ਲਓ, ਆ ਹੁਣ ਇਲੈਕਸ਼ਨ ਹੋ ਰਿਹਾ, ਤੁਸੀਂ ਪੁਰਾਣੀਆਂ ਫੋਟੋਆਂ ਚੱਕ ਕੇ ਦੇਖੋ, ਸੋਪੂ ਦੀ, ਪੂਸੂ ਦੀ ਮੀਟਿੰਗ, ਇੱਕ ਇੱਕ ਡਿਪਾਰਟਮੈਂਟ ਦੀ ਮੀਟਿੰਗ ਹੁੰਦੀ ਸੀ ਤੇ ਉਹ ਨੀਚੇ ਬਹਿ ਕੇ ਸਾਰੇ ਸਟੂਡੈਂਟ ਬੈਠੇ ਹੁੰਦੇ ਸੀ ਤੇ ਉਹਦਾ ਲੀਡਰ ਵੀ ਕਹਿਣ ਦਾ ਮਤਲਬ ਖੜ ਕੇ ਸਪੀਚ ਦਿੰਦਾ ਸੀ, ਉਹਦੀਆਂ ਗੱਲਾਂ ਸੁਣੀਆਂ ਜਾਂਦੀਆਂ ਸੀ।
ਹਾਂਜੀ। ਹਾਂਜੀ।
ਜਿਹੜੇ ਨਵੇਂ ਨੀਚੇ ਬੈਠੇ ਹੋਏ ਸਟੂਡੈਂਟ ਦੇ ਅੰਦਰ ਕੋਈ ਪੁਆਇੰਟਸ ਹੁੰਦੇ, ਕੋਈ ਵਿਚਾਰ ਹੁੰਦੇ ਸੀ, ਉਹ ਬੋਲ ਕੇ ਕਹਿੰਦਾ ਸੀ ਬਾਈ ਜੀ ਇਦਾਂ ਕਰਕੇ ਐਵੇਂ ਹੋ ਸਕਦਾ। ਉਹਦੀ ਸੁਣੀ ਜਾਂਦੀ ਸੀ।
ਹਾਂ।
ਉਹਦੀ ਸੁਣੀ ਕਿਉਂ ਜਾਂਦੀ ਸੀ? ਕਿਉਂਕਿ ਉਹਦੇ 'ਚ ਕ੍ਰੈਡੀਬਿਲਿਟੀ ਸੀ, ਅੱਗੇ ਜਾਣ ਦੀ ਕ੍ਰੈਡੀਬਿਲਿਟੀ ਸੀ। ਵੀ ਕਹਿਣ ਦਾ ਮਤਲਬ ਉਹਦੇ 'ਚ ਕੀੜਾ ਸੀ ਵੀ ਆਪਾਂ ਐਂ ਕਰਕੇ ਐਵੇਂ ਕਰ ਸਕਦੇ ਹਾਂ। ਬਾਈ ਜੀ, ਆਹ ਸੋਪੂ ਪਾਰਟੀ ਦਾ ਇਤਿਹਾਸ ਰਿਹਾ, DSW ਤੱਕ ਬਦਲਾਏ ਹੋਏ ਨੇ। ਵੀ ਹੁਣ ਦੱਸੋ, ਹੁਣ ਤਾਂ ਇਹ ਛੋਟੀ ਚੀਜ਼ ਤੇ ਜਾ ਕੇ ਉਹਦੀ ਐਪਲੀਕੇਸ਼ਨ ਕੀ, ਹੋਸਟਲ ਲੈਣਾ ਔਖਾ ਹੋ ਜਾਂਦਾ, ਆਮ ਸਟੂਡੈਂਟ ਜਾ ਕੇ ਹੋਸਟਲ ਨਹੀਂ ਲੈ ਸਕਦਾ।
ਐਪਲੀਕੇਸ਼ਨ ਸਾਈਨ ਕਰਾਉਣੀ ਔਖੀ ਆ, ਉਹ ਔਖਾ ਹੋ ਜਾਂਦਾ ਜੀ। ਜਵੰਦੇ ਵੀ ਇੱਕ ਸਵਾਲ ਅਗਲਾ ਮੇਰਾ ਵੀ, ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ ਵੀ ਸਟੂਡੈਂਟ ਪਾਰਟੀਆਂ 'ਚ ਇੱਕ ਟਾਈਮ ਤੇ ਜਾ ਕੇ ਗਿਰਾਵਟ ਆਈ ਆ, ਸਟੂਡੈਂਟਾਂ ਜਿਹੜਾ ਰੁਝਾਨ ਸੀ ਉਹ ਪੋਲੀਟੀਕਲ ਪਾਰਟੀਆਂ ਜਿਹੜੇ ਵਿੰਗ ਨੇ ਉਹਨਾਂ ਕੰਨੀ ਹੋ ਗਿਆ।
ਹੂੰ ਹਾਂ
ਇਸ ਟਾਈਮ ਮੈਂ ਇਲੈਕਸ਼ਨ ਕਵਰ ਕਰ ਰਿਹਾ ਤਾਂ ਦੇਖਣ ਨੂੰ ਮਿਲ ਰਿਹਾ ਕਿ ਸਟੂਡੈਂਟ ਪਾਰਟੀਆਂ ਵੀ ਆਪਸ ਵਿੱਚ ਦੁਫਾੜ ਆ। ਜਿਵੇਂ ਪਹਿਲਾਂ ਆਪਾਂ ਨੂੰ ਵੱਡੀਆਂ ਪੋਲੀਟੀਕਲ ਪਾਰਟੀਆਂ 'ਚ ਦੇਖਣ ਨੂੰ ਮਿਲਦਾ ਸੀ ਹਨਾ, ਸੋਪੂ ਦੀ ਗੱਲ ਲੈ ਲਓ, ਪੂਸੂ ਦੀ ਲੈ ਲਓ, ਦੋ ਦੋ ਧੜੇ ਆ।
ਹੂੰ ਹਾਂ ਹਾਂਜੀ ਹਾਂਜੀ। ਹਾਂ। ਹੂੰ ਹੂੰ ਹੂੰ
ਤੁਸੀਂ ਪਹਿਲਾਂ ਜਦੋਂ ਲੜੇ ਹੋ ਉਦੋਂ ਸੋਪੂ ਇਕੱਠੀ ਸੀ, ਜਦੋਂ ਤੁਸੀਂ ਖੁਦ ਜਨਰਲ ਸੈਕਟਰੀ ਤੇ ਸੀ।
ਹਾਂਜੀ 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 ਹਾਂਜੀ
ਅੱਜ ਬਈ ਇੱਕ ਸੋਪੂ ਲੜ ਰਹੀ ਆ ਪ੍ਰੈਜ਼ੀਡੈਂਟ ਤੇ, ਤੁਹਾਡੇ ਵਾਲਾ ਜਿਹੜਾ ਧੜਾ ਇਹ ਲੜ ਰਿਹਾ ਜਨਰਲ ਸੈਕਟਰੀ ਤੇ, ਵੀ ਇਹ ਕਲੈਸ਼ ਇਦਾਂ ਕਿਵੇਂ ਦੇਖਦੇ ਹੋ ਬਈ ਇਹਨੂੰ?
ਹਾਂਜੀ ਹਾਂਜੀ। ਪਤਾ ਕੀ ਹੈ, ਪਤਾ ਕੀ ਹੈ ਜੀ, ਜਦੋਂ ਪਰਿਵਾਰ ਨੂੰ ਕਲੈਸ਼, ਕੋਈ ਕਲੈਸ਼ ਨਹੀਂ, ਉਹ ਵੀ ਸਾਡੇ ਆਪਣੇ ਹੀ ਨੇ, ਉਹ ਵੀ ਕੋਈ ਬੇਗਾਨੇ ਨਹੀਂ ਹੈਗੇ। ਉਹ ਕਹਿੰਦੇ ਨੇ ਵੀ ਅਸੀਂ ਪ੍ਰਧਾਨਗੀ ਲੜਨੀ ਹੈ। ਮੈਂ ਕਿਹਾ ਵੀ ਮੇਰੀ ਜੋ ਸੋਚ ਹੈ ਵੀ ਅਸੀਂ ਇੱਕ ਵਾਰ ਉੱਠੀਏ, ਇੱਕ ਵਾਰ ਵੀ ਕੌਂਸਲ 'ਚ ਬੈਠੀਏ, ਉਦੋਂ ਬਾਅਦ ਆਪਣਾ ਕੰਮ ਕਰੀਏ, ਸਟੂਡੈਂਟ ਦਾ ਯਕੀਨ ਜਿੱਤ ਕੇ ਅਗਲੇ ਸਾਲ ਪ੍ਰਧਾਨਗੀ ਦੀ ਤਿਆਰੀ ਕਰੀਏ। ਵੀ ਉੱਦਾਂ ਹਵਾ 'ਚ ਮੈਂ ਪ੍ਰਧਾਨਗੀ ਨਹੀਂ ਲੜਨਾ ਚਾਹੁੰਦਾ।
ਵੀ ਰਾਈਜ਼ ਹੋਣਾ ਚਾਹੀਦਾ ਕਰੇ,
ਵੀ ਕਹਿਣ ਦਾ ਮਤਲਬ ਇੱਕ ਵਾਰ ਜਦੋਂ ਆਪਾਂ ਕੌਂਸਲ 'ਚ ਬੈਠਾਂਗੇ, ਚਾਰ ਸਟੂਡੈਂਟ ਦੇ ਮੁੱਦਿਆਂ ਤੇ ਲੜਾਂਗੇ, ਸਟੂਡੈਂਟ ਨੂੰ ਆਪਣੇ ਤੇ ਯਕੀਨ ਹੋਊਗਾ, ਫੇਰ ਜਾ ਕੇ ਉਹ ਆਪਾਂ ਨੂੰ ਪ੍ਰਧਾਨਗੀ ਤੇ ਛੱਡੋ, ਚਾਹੇ ਕੁਛ ਮਰਜ਼ੀ ਕਰੀਏ।
ਮਤਲਬ ਇੱਕ ਵਿਚਾਰਧਾਰਕ ਮਤਭੇਦ ਆਪਾਂ ਕਹਿ ਸਕਦੇ ਹਾਂ ਵੀ ਥੋੜਾ ਜਿਹਾ ਹੈਗਾ।
ਹਾਂ, ਵਿਚਾਰਧਾਰਕ, ਹੋਰ ਕੋਈ ਨਹੀਂ, ਆਪਣੇ ਭਰਾ ਨੇ, ਉਹ ਵੀ ਮੇਰੇ ਖਾਸ ਭਰਾ ਨੇ, ਉਹ ਵੀ ਵੱਡੇ ਭਰਾ ਨੇ, ਵਧੀਆ ਆਪਣੀ।
ਤੇ ਵੀਰੇ ਜਿਵੇਂ ਤੁਸੀਂ ਗੱਲ ਕੀਤੀ ਸੀ ਪਹਿਲਾਂ ਵੀ ਮੁੱਦਿਆਂ ਦੀ ਰਾਜਨੀਤੀ ਹੋਣੀ ਚਾਹੀਦੀ ਹੈ, ਹੁਣ ਅੱਜ ਤੁਸੀਂ ਪੰਜਾਬ ਯੂਨੀਵਰਸਿਟੀ 'ਚ ਆਪਣਾ ਜਿਹੜਾ ਕੈਂਡੀਡੇਟ ਉਹ ਲਾ ਰਹੇ ਹੋ, ਤੁਹਾਨੂੰ ਕੀ ਲੱਗਦਾ ਬਈ ਯੂਨੀਵਰਸਿਟੀ ਦੀਆਂ ਮੇਨ ਪ੍ਰੋਬਲਮ ਤੁਸੀਂ ਕੀ ਦੇਖ ਰਹੇ ਹੋ?
ਹਾਂ,
ਜਾਂ ਜੇ ਮੰਨ ਲਓ ਵੀ ਸੋਪੂ ਪਾਵਰ ਚ ਆਉਂਦੀ ਆ, ਤੁਹਾਨੂੰ ਲੱਗਦਾ ਵੀ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ?
ਮੈਂ ਕਹਿਣਾ ਮੈਂ ਬਾਈ ਜੀ, ਪ੍ਰੋਬਲਮਸ ਦੀ ਗੱਲ ਰਹੀ, ਸਭ ਤੋਂ ਵੱਡੀ ਗੱਲ ਆ, ਮੈਂ ਤਾਂ ਇੱਕ ਸਟੈਪ ਤੁਰਦਾ, ਮੈਂ ਤੁਹਾਨੂੰ ਇੱਕ ਸਟੈਪ ਤੁਰ ਕੇ 10 ਪ੍ਰੋਬਲਮ ਗਿਣਾ ਸਕਦਾ ਯੂਨੀਵਰਸਿਟੀ ਦੀਆਂ।
ਵੀ ਪੈਰ ਪੈਰ ਤੇ ਇਸ਼ੂ ਆ,
ਪੈਰ ਪੈਰ ਤੇ ਇਸ਼ੂ ਹੈ, ਮੈਂ ਕਿੰਨੇ ਕੁ ਇਸ਼ੂ ਦੱਸਦਾ। ਮੈਂ ਤੁਹਾਨੂੰ 3-4 ਪੇਜ ਲਿਖ ਕੇ ਦੇ ਸਕਦਾ 2 ਘੰਟੇ ਚ ਇਸ਼ੂਆਂ ਦੇ। ਇਹ ਕਿਉਂ ਨੇ ਇਸ਼ੂ, ਕੋਈ ਹੱਲ ਹੀ ਨਹੀਂ ਹੋ ਰਿਹਾ।
ਹੱਲ ਨਹੀਂ ਹੋ ਰਿਹਾ।
ਇੱਕ ਵੀ ਇਸ਼ੂ ਦੱਸੋ ਹੱਲ ਹੋ ਰਿਹਾ ਹੋਵੇ।
ਮਤਲਬ ਬਈ ਅੱਜ ਵੀ ਜਦੋਂ ਕਿਸੇ ਨੂੰ ਪੁੱਛਦੇ ਆ ਡਿਪਾਰਟਮੈਂਟ ਲੈਵਲ ਤੇ, ਹੋਸਟਲ ਲੈਵਲ ਤੇ ਵੀ ਤੁਹਾਡਾ ਇਸ਼ੂ ਕੀ ਆ, ਉਹ ਕਹਿੰਦੇ ਹੋਸਟਲਾਂ ਦੀ ਮੇਨਟੇਨੈਂਸ ਆ। 10 ਸਾਲ ਪਹਿਲਾਂ ਵੀ ਉਹੀ ਮੁੱਦਾ ਸੀ, ਅੱਜ ਵੀ ਉਹੀ ਮੁੱਦਾ।
ਮੇਰੀ ਗੱਲ ਸੁਣੋ, ਅੱਜ ਲੋਕ ਮੈਂ ਦੇਖੋ ਜੀ, ਵੱਡੇ ਵੱਡੇ ਕੰਟਰੀਜ਼ ਨੇ, ਉਹ ਨਾਸਾ, ਉਹ ਚੰਦ ਸੂਰਜ ਤੱਕ ਪਹੁੰਚੇ ਪਏ ਨੇ।
ਜੇ ਉਹ ਸੋਲਵ ਹੋ ਜਾਂਦਾ ਤਾਂ ਸ਼ਾਇਦ ਇਹ ਵਾਰੀ-ਵਾਰੀ ਸਾਹਮਣੇ ਨਾ ਆਉਂਦਾ।
ਅਸੀਂ ਇਹੀ ਆ ਸਾਤੋਂ ਆ ਪੰਜ ਚਾਰ ਚੀਜ਼ਾਂ ਤੋਂ ਹੀ ਨਹੀਂ ਬਾਹਰ ਨਿਕਲ ਰਹੇ।
ਵੀ ਹੋਸਟਲ ਨਹੀਂ ਮੇਨਟੇਨ ਹੋਏ ਸਾਥੋਂ ਅਜੇ ਤੱਕ,
ਬਾਈ ਜੀ, ਇਹ ਹਨਾ ਪੋਲੀਟੀਕਲ ਪਾਰਟੀਆਂ ਇਹ ਬੜੇ ਸਕੀਮ ਨਾਲ ਲਿਆਂਦੀਆਂ ਗਈਆਂ ਨੇ।
ਉਹੀ ਆ ਨਾ ਜੀ।
ਇਹ ਯੂਨੀਵਰਸਿਟੀ ਅਥਾਰਟੀ ਵੱਲੋਂ ਪੂਰੇ ਸਿਸਟਮ ਨਾਲ, ਉਹਨਾਂ ਨੂੰ ਪਤਾ ਹੈ ਵੀ ਇਹ ਨਹੀਂ ਕਾਬੂ ਆਣਗੇ, ਇਹਨਾਂ ਦੇ ਬੌਸ ਨੂੰ ਕਹਿ ਦਾਂਗੇ,
ਹਾਂ, ਇਹ ਗੱਲ ਹੈਗੀ ਆ ਵੀ ਤਾਂ ਤੋਂ ਨੱਪ ਲਾਂਗੇ ਫਿਰ।
ਹਾਂ ਵੀ ਇਹਦੀ ਗਰਦਨ ਨੱਪ ਲਾਂਗੇ, ਗਰਦਨ ਨੱਪ ਲੈਂਦੇ ਨੇ। ਬੜਾ ਸਿਸਟਮ ਹੈ ਜਿਹੜਾ ਆਹ ਸਟੂਡੈਂਟ ਪਾਰਟੀ ਹੈ, ਸਟੂਡੈਂਟ ਪਾਰਟੀ 'ਚ ਬੜਾ ਫਰਕ ਹੈ। ਜੇ 10 ਲੀਡਰ ਨੇ ਨਾ, ਦੋ ਦਾ ਦਿਮਾਗ ਕਹਿੰਦਾ ਹੈ ਵੀ ਆਹ ਚੀਜ਼, ਇਹ ਮੁੱਦੇ ਤੇ ਅਸੀਂ ਲੜਨਾ ਚਾਹੁੰਦੇ ਹਾਂ, ਉਹ ਦੋ ਆ ਕੇ ਕਿਸੇ ਤੋਂ ਬਿਨਾਂ ਪਰਮਿਸ਼ਨ ਲਏ ਲੜ ਸਕਦੇ ਨੇ ਉਹ ਮੁੱਦੇ ਤੇ, ਉਹਨਾਂ ਨੂੰ ਕਿਸੇ ਤੋਂ ਪਰਮਿਸ਼ਨ ਲੈਣ ਦੀ ਲੋੜ ਨਹੀਂ।
ਹਾਂ ਹਾਂ ਵੀ ਬਹੁਤ ਸਹੀ ਕੋਈ ਉਹੀ ਹੋ ਗਈ।
ਉਹੀ ਗੱਲ ਹੋ ਗਈ, ਉਹ ਤੁਸੀਂ ਕਿਹਾ ਵੀ ਉਹ ਦੂਜੀ ਲੜ ਰਹੇ ਨੇ, ਵੀ ਕਹਿਣ ਦਾ ਮਤਲਬ ਉਹ ਉਹਨਾਂ ਦੀ ਆਪਦੀ ਹੈ, ਵੀ ਹੈ ਤਾਂ ਅਸੀਂ ਇੱਕ ਪਰਿਵਾਰ ਹਾਂ, ਇੱਕ ਪਰਿਵਾਰ ਹੈ, ਉਹ ਵੀ ਸੋਪੂ ਚ ਨੇ, ਅਸੀਂ ਵੀ ਸੋਪੂ ਹੈ।
ਹਾਂਜੀ ਹਾਂ, ਇੱਕ ਪਰਿਵਾਰ ਆ, ਸੋਪੂ ਹੀ ਆ,
ਵੀ ਉਹ ਵੀ ਮੈਂ ਕਹਿੰਦਾ ਵੀ ਪ੍ਰਮਾਤਮਾ ਉਹਨਾਂ ਨੂੰ ਵੀ ਜਿਤਾਵੇ, ਉਹ ਵੀ ਕੁੜੀ ਆਪਣੀ ਆਪਣੀ ਭੈਣ ਹੈ ਇੱਕ ਲੜ ਰਹੀ ਹੈ, ਵੀ ਉਹਨਾਂ ਨੂੰ ਮੈਂ ਕਹਿੰਦਾ ਪ੍ਰਮਾਤਮਾ ਜਿਤਾਵੇ, ਕੋਈ ਗੱਲ ਨਹੀਂ। ਵੀ ਆਪਾਂ ਇਹ ਕਹਿੰਦੇ ਹਾਂ ਵੀ ਸਟੂਡੈਂਟ ਦਾ ਭਲਾ ਹੋਣਾ ਚਾਹੀਦਾ। ਇਹ ਤਾਂ ਚਲੋ ਇਹ ਤਾਂ ਇੱਕ, ਹਾਂ ਇਹ ਤਾਂ ਕੋਈ ਜ਼ਰੀਆ ਹੁੰਦਾ।
ਕਿਸੇ ਵੀ ਜਰੀਏ ਹੋ ਜੇ।
ਅਸੀਂ ਵੀ ਸਟੂਡੈਂਟ ਦਾ ਭਲਾ ਚਾਹੁੰਦੇ ਹਾਂ, ਉਹ ਵੀ ਸਟੂਡੈਂਟ ਦਾ ਭਲਾ ਚਾਹੁੰਦੇ ਨੇ। ਮੈਂ ਤਾਂ ਕਹਿੰਦਾ ਉਹਨਾਂ ਨੂੰ ਵੀ ਜੀ ਸਦਕੇ ਵੋਟ ਪਾਓ, ਸਾਨੂੰ ਵੀ ਪਾਓ, ਵੀ ਜਿਹਤੇ ਯਕੀਨ ਆਉਂਦਾ ਉਹਨੂੰ ਉਹਦੇ ਨਾਲ ਖੜੋ।
ਤੇ ਜਦੋਂ ਵੀ ਲਾਸਟ ਕੁਐਸਚਨ ਆ ਮੇਰਾ ਇੱਕ, ਸੋਪੂ ਨੂੰ ਲੈ ਕੇ ਜਾਂ ਇਹ ਕਹਿ ਲਓ ਵੀ ਤੁਹਾਡੀ ਜਿਹੜੀ ਤੁਸੀਂ ਜਿਵੇਂ ਹੁਣ ਚਲਾ ਰਹੇ ਹੋ ਹਨਾ, ਆਪਣਾ ਇੱਕ ਅਲੱਗ ਤੋਂ ਵਿੰਗ ਚਲਾ ਰਹੇ ਹੋ, ਤੁਹਾਨੂੰ ਲੈ ਕੇ ਨਾ ਵੀ ਕਿਤੇ ਨਾ ਕਿਤੇ ਇਹ ਗੱਲ ਸਾਹਮਣੇ ਆਉਂਦੀ ਆ ਵੀ ਆਊਟਸਾਈਡਰ ਲੈ ਕੇ ਆ ਰਹੇ ਨੇ ਜਾਂ ਗੈਂਗਸਟਰਾਂ ਨਾਲ ਲਿੰਕ ਜੁੜੇ ਹੋਏ ਨੇ, ਵੀ ਇਹ ਗੱਲ ਕਿਉਂ ਲਿੰਕ ਕਰਦੀ ਆ ਤੁਹਾਡੇ ਨਾਲ?
ਹਾਂ ਜੀ।
ਇੱਕ ਵਾਰੀ FIR ਵੀ ਕਹਿ ਰਹੇ ਸੀ ਕਿ ਸਾਹਮਣੇ ਆਈ ਆ ਵੀ ਹੋਈ ਆ ਤੁਹਾਡੇ ਤੇ, ਇਹਦਾ ਕੀ ਰੀਜ਼ਨ ਆ ਬਾਈ?
ਬਾਈ ਜੀ, ਹਾਂ, ਇਹ ਪਤਾ ਇਹਦੇ ਚ ਮੇਨ ਰੀਜ਼ਨ ਪਤਾ ਕੀ ਹੈ ਜੀ? ਕਹਿੰਦੇ ਜਿਹਦੀ ਆਵਾਜ਼ ਦੱਬਣੀ ਹੋਵੇ ਉਹ ਨਾ ਕਈ ਜਣੇ ਸਿੱਧਾ ਕੰਨ ਫੜ ਲੈਂਦੇ ਨੇ, ਕਈ ਜਣੇ ਘੁਮਾ ਕੇ ਫੜ ਲੈਂਦੇ ਨੇ।
ਹਾਂ ਵੀ ਬਲ ਕੇ ਫੜ ਲੈਣਾ।
ਹਾਂ, ਉਹ ਸਾਰੇ ਲੋਕ ਦੇਖੋ, ਹਰ ਕੋਈ ਬੰਦਾ ਜ਼ੋਰ ਲਾਉਂਦਾ ਹੈ, ਪੁਲਿਸ ਨੇ ਆਪਦਾ ਕੰਮ ਕਰਨਾ ਹੈ, ਠੀਕ ਹੈ, ਆਪਾਂ ਆਪਦਾ ਲੱਗੇ ਹੋਏ ਆ।
ਹਾਂ ਜੀ।
ਐ ਪੁਲਿਸ ਕਿਹੜਾ ਵੀ ਬੌਲੀ ਹੈ, ਉਹਨਾਂ ਨੂੰ ਸਾਰਾ ਕੁਝ ਦਿਖਦਾ, ਠੀਕ ਹੈ।
ਹਾਂ ਜੀ, ਇੰਟੈਲੀਜੈਂਸ ਨੂੰ ਪਤਾ ਹੀ ਆ।
ਉਹਨਾਂ ਇੰਟੈਲੀਜੈਂਸ ਸਾਰਾ ਦਿਨ ਇੱਥੇ ਯੂਨੀਵਰਸਿਟੀ ਹੈ ਬਾਈ ਜੀ, ਪੰਜਾਬ ਯੂਨੀਵਰਸਿਟੀ ਹੈ ਇਹ। ਕਈ ਸਟੇਟਾਂ ਦੀ ਇੱਕ ਮੇਨ ਯੂਨੀਵਰਸਿਟੀ ਹੈ। ਇੱਥੇ ਆਪਾਂ ਛੋਟੀ ਮੋਟੀ ਗੱਲ ਵੀ ਨਹੀਂ, ਆਪਾਂ ਗੈਂਗਸਟਰ ਕੀ ਯਾਰ, ਛੋਟੀ ਮੋਟੀ ਚੀਜ਼ ਅਫਵਾਹ।
ਮਤਲਬ ਅਫਵਾਹ ਕਹਿ ਰਹੇ ਹੋ ਬਈ ਤੁਸੀਂ ਉਹ ਚੀਜ਼ ਨੂੰ?
ਪਤਾ ਕੀ ਹੈ, ਜਿਹੜਾ ਕੁਛ ਕਰਨ ਲਈ ਅੱਗੇ ਵੱਧਦਾ ਹੋਵੇ ਉਹਨੂੰ ਦਬਾਉਣ ਲਈ ਲੋਕ ਬਹੁਤ ਕੁਛ ਕਰਦੇ ਨੇ।
ਠੀਕ ਹੈ ਜੀ।
ਹਾਂ, ਉਵੇਂ ਹੀ ਸਾਡੇ ਨਾਲ ਹੋ ਰਿਹਾ। ਚਲੋ ਮੇਰੀ ਉਮਰ ਛੋਟੀ ਹੈ, ਆਪਾਂ ਥੋੜਾ ਛੇਤੀ ਘਬਰਾਏ ਨਾ, ਹੌਲੀ ਹੌਲੀ ਦਿਲ ਖੁੱਲੂਗਾ।
ਤੇ ਅੱਜ ਵੀ ਬਈ ਜਿਹੜਾ ਨੋਮੀਨੇਸ਼ਨਾਂ ਨੂੰ ਲੈ ਕੇ ਕਲੈਸ਼ ਹੋਇਆ ਸੀ ਡਿਪਾਰਟਮੈਂਟ ਲੈਵਲ ਤੇ, ਉਹ ਕਹਿੰਦੇ ਨੋਮੀਨੇਸ਼ਨ ਪਾੜੇ ਵੀ ਗਏ ਆ, ਉਹ ਕੀ ਸੀਨ ਸੀ ਬਈ ਉਹ?
ਨਹੀਂ, ਉਹ ਕੋਈ ਸੀਨ ਨਹੀਂ ਸੀ, ਉਹ ਪਾੜੇ ਨਹੀਂ ਗਏ। ਉਹਦੇ ਚ ਮੇਨ ਹੈਗਾ ਜਿਵੇਂ ਯੂਨੀਵਰਸਿਟੀ ਦੇ ਰੂਲਸ ਨੇ, ਲਿੰਗਡੋ ਹੈ, ਲਿੰਗਡੋ ਦੇ ਰੂਲਸ ਨੇ ਯੂਨੀਵਰਸਿਟੀ ਦੇ, ਲਿੰਗਡੋ ਦੇ ਰੂਲਸ ਵਿੱਚ ਲਿਖਿਆ ਹੈ ਵੀ ਆਹ ਟਾਈਮ ਤੋਂ ਆਹ ਟਾਈਮ ਤੱਕ ਆਪਾਂ ਫਾਰਮ ਭਰ ਸਕਦੇ ਹਾਂ, ਆਹ ਟਾਈਮ ਤੋਂ ਆਹ ਟਾਈਮ ਤੱਕ ਆਪਾਂ ਰਿਜੈਕਸ਼ਨ ਪਾ ਸਕਦੇ ਹਾਂ।
ਹਾਂਜੀ। ਹਾਂਜੀ।
ਵੀ ਕਹਿਣ ਦਾ ਮਤਲਬ ਉਹਨਾਂ ਦਾ ਥੋੜ੍ਹਾ ਅਥਾਰਟੀ ਨਾਲ ਪਿਆਰ ਲਾ ਲਓ ਜਾਂ ਕੋਈ ਵੀ ਗੱਲਬਾਤ ਜੋ ਉਹਨਾਂ ਦੀ ਨੇੜਤਾ ਲਾ ਲਓ, ਉਹਨਾਂ ਦੀ ਨੇੜਤਾ ਸੀ, ਉਹਦੇ ਕਰਕੇ ਉਹ ਵੀ ਕਹਿਣ ਦਾ ਮਤਲਬ ਟਾਈਮ ਜਦੋਂ ਲੰਘ ਗਿਆ ਸੀ ਉਦੋਂ ਜਾ ਰਹੇ ਸੀ।
ਕੋਈ ਨੇੜਤਾ ਲਾ ਲਓ। ਹਾਂਜੀ।
ਪਾੜਿਆ ਪੂੜਿਆ ਕੁਛ ਨਹੀਂ ਗਿਆ, ਉਹਨਾਂ ਨੂੰ ਰੋਕਿਆ ਗਿਆ ਸੀ ਵੀ ਤੁਸੀਂ ਰੂਲਸ ਦੇ ਖਿਲਾਫ ਜਾ ਰਹੇ ਹੋ।
ਠੀਕ ਹੈ ਜੀ। ਠੀਕ ਹੈ ਜੀ, ਵਧੀਆ ਲੱਗਿਆ ਬਈ ਗੱਲਬਾਤ ਕਰਕੇ।
ਹਾਂ, thank you.